ਅਗਵਾਈ ਕਰਨ ਵਾਲਾ ਜੇ ਆਪ ਵਾਸ਼ਨਾਵਾਂ ਵਿੱਚ ਗਰਸਿਆ ਹੋਇਆ ਹੈ, ਜੇ ਉਹ ਦਾਅਵਾ ਵੀ ਕਰਦਾ ਹੈ ਕਿ ਮੇਰੀ ਗੱਲ ਮੰਨੋਗੇ ਤੇ ਪਾਰ ਉਤਾਰਾ ਹੋਏਗਾ, ਮੇਰੇ ਤੇ ਟੇਕ ਰੱਖੋਗੇ ਤੇ ਭਲਾ ਹੋਏਗਾ, ਦੁਨੀਆ ਨੂੰ ਇਹ ਕਹੇ ਕਿ ਮੇਰੇ ਤੇ ਟੇਕ ਰੱਖੋ, ਮੇਰੇ ਤੇ ਭਰੋਸਾ ਕਰੋ, ਮੇਰੇ ਬਚਨ ਮੰਨੋ, ਮੇਰੀ ਦੱਸੀ ਵਿਧੀ ਤੇ ਜੁਗਤ ਮੁਤਾਬਕ ਆਪਣਾ ਜੀਵਨ ਜੀਵੋ, ਮੈਂ ਗਰੰਟੀ ਕਰਦਾ ਹਾਂ, ਦਾਅਵਾ ਕਰਦਾ ਹਾਂ ਕਿ ਤੁਹਾਡਾ ਲੋਕ ਪਰਲੋਕ ਯਾਨੀ ਜੀਵਨ ਸਫਲਾ ਹੋਏਗਾ। ਦਾਅਵਾ ਇੰਨਾ ਵੱਡਾ ਹੋਵੇ, ਦੁਨੀਆ ਨੂੰ ਭਰੋਸਾ, ਯਕੀਨ ਤੇ ਟੇਕ ਰੱਖਣ ਵਾਸਤੇ ਕਿਹਾ ਜਾਂਦਾ ਹੋਵੇ, ਪਰ ਜਿਸ ਉੱਤੇ ਟੇਕ ਰੱਖੀ ਜਾਣੀ ਹੈ, ਭਰੋਸਾ ਰੱਖਿਆ ਜਾਣਾ ਹੈ, ਜਿਹੜਾ ਇਹ ਦਾਅਵਾ ਕਰਦਾ ਹੈ ਉਹ ਖੁਦ ਹੀ ਮਾਨਸਿਕ ਤੌਰ ਤੇ ਜਾਂ ਆਤਮਿਕ ਤੌਰ ਤੇ ਭਟਕਿਆ ਹੋਵੇ, ਹਨੇਰਾ ਢੋ ਰਿਹਾ ਹੋਵੇ, ਵਾਸ਼ਨਾਵਾਂ ਦਾ ਗੁਲਾਮ ਹੋਵੇ, ਉਸ ਦੇ ਪਿਛਲੱਗ ਉਸ ਦੇ ਉੱਤੇ ਟੇਕ ਰੱਖ ਕੇ, ਭਰੋਸਾ ਰੱਖ ਕੇ, ਉਹਦੇ ਦਾਅਵੇ ਦੇ ਉੱਤੇ ਯਕੀਨ ਪਾਲ ਕੇ ਤੁਰਨ ਵਾਲਿਆਂ ਦਾ ਕੀ ਅਸ਼ਰ ਹੋਏਗਾ? ਹਜ਼ੂਰ ਦੀ ਮੁਬਾਰਕ ਬਾਣੀ ਵਿੱਚ ਇਹ ਵਾਕ ਆਉਂਦਾ ਹੈ, ਅੰਧਾ ਆਗੂ ਜੇ ਥੀਐ ਕਿਉ ਪਾਧਰ ਜਾਣੈ। ਆਗੂ ਦਾ ਮਤਲਬ ਹੁੰਦਾ ਹੈ ਅਗਵਾਈ ਕਰਨ ਵਾਲਾ। ਅਗਵਾਈ ਕਰਨ ਵਾਲਾ ਅੰਨ੍ਹਾ ਹੈ, ਅਗਿਆਨੀ ਹੈ, ਉਹ ਆਪ ਹੀ ਰਸਤਾ ਨਹੀਂ ਜਾਣਦਾ। ਆਪ ਮੁਸੈ ਮਤ ਹੋਛੀਐ ਕਿਉ ਰਾਹ ਪਛਾਣੈ। ਹੋਛੀ ਹੋਛੀ ਮਤ ਉਹਨੂੰ ਕਹਿੰਦੇ ਨੇ ਜਿੰਨੀ ਸਮਰੱਥਾ ਨਹੀਂ ਓਨੀ ਵੱਡੀ ਗੱਲ ਕਰਨੀ, ਜਿੰਨੀ ਲਿਆਕਤ ਨਹੀਂ ਉਸ ਤੋਂ ਵੱਧ ਦਾਅਵਾ ਕਰਨਾ ਕਿ ਮੇਰੇ ਕੋਲ ਇਹ ਹੈ। ਇਹਨੂੰ ਹੋਛਾਪਨ ਕਹਿੰਦੇ, ਕਾਹਲੇ ਪੈਣਾ। ਆਪਣੀ ਜੀਵਨ ਦੀ ਬੇੜੀ ਮੱਝ ਧਾਰ ਵਿੱਚ ਹੈ ਤੇ ਦਾਅਵਾ ਦੁਨੀਆ ਨੂੰ ਇਹ ਕਰਨਾ ਕਿ ਮੇਰੇ ਤੇ ਭਰੋਸਾ ਕਰੋ, ਮੇਰੇ ਤੇ ਟੇਕ ਰੱਖੋ, ਮੈਂ ਤੁਹਾਡਾ ਜੀਵਨ ਦਾ ਭਲਾ ਕਰਾਂਗਾ। ਦਾਅਵਾ ਇੰਨਾ ਵੱਡਾ ਹੈ, ਸਮਰੱਥਾ ਆਪਣੀ ਇੰਨੀ ਥੋੜ੍ਹੀ ਹੈ ਤੇ ਦਾਅਵਾ ਆਕਾਸ਼ ਜਿੱਡਾ ਉੱਚਾ ਹੈ। ਇਸ ਹੋਛੀ ਮੱਤ ਦਾ ਸਦਕਾ ਉਹ ਆਪ ਤੇ ਮੁੱਸਿਆ, ਮੁੱਸਿਆ ਦਾ ਮਤਲਬ ਹੁੰਦਾ ਲੁੱਟਿਆ ਜਾਂਦਾ ਹੈ, ਯਾਨੀ ਆਪ ਤੇ ਅੰਦਰੋਂ ਠੱਗਿਆ ਗਿਆ, ਸ਼ੁਭ ਗੁਣਾਂ ਦੀ ਪੂੰਜੀ ਬਚਾ ਨਹੀਂ ਸਕਿਆ, ਆਤਮਿਕ ਜੀਵਨ ਨੂੰ ਬਚਾ ਨਹੀਂ ਸਕਿਆ। ਆਪ ਮੁੱਸੈ ਮਤ ਹੋਛੀਐ ਕਿਉ ਰਾਹ ਪਛਾਣੈ। ਜਿਹੜੇ ਮਗਰ ਤੁਰਨ ਵਾਲੇ ਨੇ ਉਹਨਾਂ ਵਿਚਾਰਿਆਂ ਨੂੰ ਕੀ ਪਛਾਣ ਹੋਣੀ ਹੈ? ਜੇ ਅਗਲੇ ਨੂੰ ਹੀ ਰਸਤੇ ਦਾ ਪਤਾ ਨਹੀਂ ਤੇ ਮਗਰ ਤੁਰਨ ਵਾਲੇ ਕਿੱਧਰ ਜਾਣਗੇ, ਕਿੱਥੇ ਪਹੁੰਚਣਗੇ?
ਗੁਰੂ ਜਿਨ੍ਹਾਂ ਕਾ ਅੰਧੁਲਾ ਸਿੱਖ ਭੀ ਅੰਧੇ ਕਰਮ ਕਰੇਨ, ਓਏ ਭਾਣੈ ਚੱਲਣ ਆਪਣੇ ਨਿਤ ਝੂਠੋ ਝੂਠ ਬੋਲੇਨ। ਮਹਾਰਾਜ ਕਹਿੰਦੇ ਉਹਦੇ ਸ਼ਿਸ਼, ਉਹਦੇ ਸੇਵਕ, ਉਹਦੇ ਚੇਲੇ ਵੀ ਉਹਦੇ ਵਰਗੇ ਹੀ ਅਗਿਆਨੀ ਹੋਣਗੇ। ਜਿਹੋ ਜਿਹੇ ਝੂਠ ਵਿੱਚ ਉਹ ਗਲਤਾਨ ਹੈ ਆਗੂ, ਉਹੋ ਜਿਹੇ ਝੂਠ ਵਿੱਚ ਹੀ ਪਿਛਲੱਗ ਗਲਤਾਨ ਹੋਏਗਾ, ਕਿਉਂਕਿ ਉਹਨੇ ਜਿਹੜੀ ਚੀਜ਼ ਦੀ ਟੇਕ ਰੱਖੀ ਉਹਨੇ ਉਹੋ ਜਿਹਾ ਹੀ ਬਣਨਾ, ਉੱਥੇ ਹੀ ਪਹੁੰਚਣਾ, ਉਸ ਤਰ੍ਹਾਂ ਦਾ ਹੀ ਉਸਨੇ ਹੋ ਜਾਣਾ। ਜੈਸਾ ਸੇਵੈ ਤੈਸੋ ਹੋਏ। ਇਸ ਵਾਸਤੇ ਸਾਹਿਬ ਗੁਰੂ ਨਾਨਕ ਮਹਾਰਾਜ ਦੇ ਵਾਕ ਪੜ੍ਹੀਏ। ਦਸ ਸਾਲ ਦੀ ਉਮਰ ਹੈ, ਘਰ ਦੇ ਵਿੱਚ ਬੜਾ ਖੁਸ਼ੀ ਵਰਗਾ ਮਾਹੌਲ, ਕਿਉਂਕਿ ਇਸ ਉਮਰ ਦੇ ਵਿੱਚ ਆ ਕੇ ਇੱਕ ਰੱਜੇ ਪੁੱਜੇ ਪਰਿਵਾਰ ਦੇ ਵਿੱਚ, ਪੜ੍ਹੇ ਲਿਖੇ ਪਰਿਵਾਰ ਦੇ ਵਿੱਚ ਉਹਨਾਂ ਦੇ ਇਕਲੌਤੇ ਪੁੱਤਰ ਦੀ ਜਨੇਊ ਦੀ ਰਸਮ ਹੋਣੀ ਹੈ। ਇਹ ਧਾਰਮਿਕ ਤੇ ਸਮਾਜਿਕ ਰਸਮ ਹੈ, ਬੜੇ ਉਤਸ਼ਾਹ ਨਾਲ ਹੋਣੀ ਸੀ। ਰਿਸ਼ਤੇਦਾਰ, ਸਾਕ ਸੰਬੰਧੀ, ਆਲੇ ਦੁਆਲੇ ਦੇ ਲੋਕ, ਭਾਈਚਾਰਾ, ਸ਼ਰੀਕਾ ਸਾਰਾ ਇਕੱਠਾ ਕੀਤਾ ਗਿਆ। ਬੜਾ ਖੁਸ਼ੀ ਦਾ ਮਾਹੌਲ ਹੈ, ਵਧਾਈਆਂ ਮਿਲ ਰਹੀਆਂ ਨੇ। ਆਓ ਭਗਤ ਵਾਸਤੇ ਹਰ ਤਰ੍ਹਾਂ ਦੀ ਜੋ ਵੀ ਚੀਜ਼ ਮੁਯੱਸਰ ਸੀ ਉਹ ਸਾਰੇ ਸਾਧਨ ਜੁਟਾਏ ਗਏ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਨੇਊ ਪਾਉਣ ਲੱਗੇ ਪੰਡਤ ਹਰਦਿਆਲ ਜੀ। ਹਜ਼ੂਰ ਨੇ ਉਹਨਾਂ ਨੂੰ ਜੋ ਪ੍ਰਸ਼ਨ ਕੀਤੇ, ਆਪਾਂ ਬੜੀ ਵਾਰ ਇਹਦੀ ਚਰਚਾ ਕੀਤੀ ਹੈ। ਆਸਾ ਦੀ ਵਾਰ ਦੇ ਸ਼ਲੋਕ ਹਨ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਕਤ। ਨਾਏ ਟੁੱਟੈ ਨਾਮਣ ਲੱਗੈ, ਨਾਏ ਜਲੈ ਨਾ ਜਾਏ, ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ, ਚੌਕੜ ਮੋਲਣ ਆਇਆ ਬਹਿ ਚੌਂਕੈ ਪਾਇਆ। ਅਗਲੀ ਜਿਹੜੀ ਵਿਚਾਰ ਹੈ, ਸਿੱਖਾਂ ਕੰਨ ਚੜਾਈਆਂ ਗੁਰ ਬ੍ਰਾਹਮਣ ਥਿਆ। ਜਨੇਊ ਗਲ ਵਿੱਚ ਪਾਉਂਦਿਆਂ ਹੋਇਆਂ ਜਜ਼ਮਾਨ ਦੇ ਪੰਡਤ ਜੀ ਨਾਲ ਹੀ ਕੰਨ ਵਿੱਚ ਇਹ ਕਹਿੰਦੇ ਸਨ, ਅੱਜ ਤੋਂ ਤੇਰਾ ਗੁਰੂ ਬ੍ਰਾਹਮਣ ਹੋਇਆ, ਯਾਨੀ ਤੂੰ ਮੈਨੂੰ ਗੁਰੂ ਮੰਨ ਕੇ, ਕਿਉਂਕਿ ਮੈਂ ਤੇਰੇ ਜਨੇਊ ਪਾਇਆ, ਤੇਰੀਆਂ ਧਾਰਮਿਕ ਰਸਮਾਂ ਕੀਤੀਆਂ ਨੇ। ਤੇ ਜਨੇਊ ਪਾਉਣ ਵਾਲੇ ਬ੍ਰਾਹਮਣ ਨੂੰ, ਯਾਨੀ ਬ੍ਰਾਹਮਣ ਨੂੰ ਤੂੰ ਆਪਣਾ ਗੁਰੂ ਮੰਨਣਾ ਹੈ ਤੇ ਉਹਦੇ ਅਕੀਦੇ ਮੁਤਾਬਕ ਚੱਲਣਾ ਹੈ, ਜੋ ਉਹ ਕਹੇਗਾ ਉਹ ਕਰਨਾ ਹੈ। ਕੋਈ ਵੀ ਧਾਰਮਿਕ ਤੇ ਸਮਾਜਿਕ ਤੇ ਜੀਵਨ ਦਾ ਕਾਰਜ ਬ੍ਰਾਹਮਣ ਨੂੰ ਪੁੱਛੇ ਬਿਨਾਂ ਨਹੀਂ ਕਰਨਾ। ਇੱਥੋਂ ਤੱਕ ਸਫ਼ਰ ਕਰਨ ਤੋਂ ਪਹਿਲਾਂ ਵੀ ਲੋਕ ਬ੍ਰਾਹਮਣ ਗੁਰੂ ਨੂੰ ਪੁੱਛਦੇ ਸਨ ਕਿ ਅਸੀਂ ਇਸ ਦਿਸ਼ਾ ਵਿੱਚ ਜਾਣਾ, ਜਾ ਸਕਦੇ ਹਾਂ?
ਕਿਸਾਨ ਹਲ ਜੋਤਣ ਤੋਂ ਪਹਿਲਾਂ, ਹਲ ਵਾਹੁਣ ਤੋਂ ਪਹਿਲਾਂ ਪੁੱਛਦਾ ਸੀ, ਜ਼ਮੀਨ ਸੁੱਤੀ ਹੈ ਕਿ ਜਾਗਦੀ ਹੈ ਜੀ, ਮੈਂ ਹਲ ਜੋਤ ਲਵਾਂ। ਅੰਨ ਆਇਆ ਤੇ ਛਾਂਦਾ ਪਹਿਲਾਂ ਬ੍ਰਾਹਮਣ ਗੁਰੂ ਦਾ ਕੱਢਿਆ ਗਿਆ। ਜਨਮ ਤੋਂ ਲੈ ਕੇ ਮਰਨ ਤੱਕ, ਖਾਣ ਪੀਣ ਤੋਂ ਲੈ ਕੇ ਪਹਿਨਣ ਤੱਕ, ਯਾਨੀ ਕੋਈ ਐਸਾ ਕਰਮ ਨਹੀਂ ਜਿਹੜਾ ਬ੍ਰਾਹਮਣ ਦੇ ਪੁੱਛੇ ਤੋਂ ਬਿਨਾਂ ਹੋ ਸਕਦਾ ਹੋਵੇ। ਇੰਨਾ ਪੀਡਾ ਇਹ ਸਾਰਾ ਜਾਲ ਬੁਣਿਆ ਗਿਆ। ਭਗਤ ਕਬੀਰ ਸਾਹਿਬ ਮਹਾਰਾਜ ਦੀ ਸੁਰ ਵੇਖੀਏ, ਉਹਨਾਂ ਦਾ ਹੀ ਸ਼ਲੋਕ ਹੈ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਭਗਤਨ ਕਾ ਗੁਰ ਨਾ ਹੈ। ਉਹ ਦੁਨੀਆ ਦਾ ਗੁਰੂ ਹੋ ਸਕਦਾ, ਲੋਕ ਮੰਨਦੇ ਨੇ, ਮੰਨੀ ਜਾਣ। ਭਗਤਨ ਕਾ ਗੁਰ ਨਾ ਹੈ, ਭਗਤਾਂ ਦਾ ਨਹੀਂ ਹੋ ਸਕਦਾ। ਭਗਤਾਂ ਦਾ ਗੁਰੂ ਤਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਹੈ। ਭਗਤ ਦਾ ਗੁਰੂ ਤੇ ਉਹ ਹੈ ਜਿਹਦੀ ਉਹ ਭਗਤੀ ਕਰਦਾ ਹੈ। ਕਿਹਦੀ ਭਗਤੀ ਕਰਦਾ ਹੈ? ਨਿਰਗੁਣ ਸਰੂਪ ਪਰਮੇਸ਼ਰ ਦੀ, ਜੋ ਸਰਵ ਵਿਆਪੀ ਹੈ, ਉਹਦੇ ਗੁਣਾਂ ਦਾ ਚਿੰਤਨ ਕਰਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਹਦੀ ਵਡਿਆਈ ਕਰਦਾ ਹੈ। ਕੋਈ ਵਿਅਕਤੀ ਵਿਸ਼ੇਸ਼ ਭਗਤ ਦਾ ਗੁਰੂ ਕਿਵੇਂ ਹੋਵੇ? ਕਿਉਂ ਨਹੀਂ ਹੋ ਸਕਦਾ ਭਗਤ ਜੀ? ਸਾਰੇ ਲੋਕ ਤਾਂ ਬ੍ਰਾਹਮਣ ਨੂੰ ਗੁਰੂ ਮੰਨਦੇ ਨੇ। ਕਹਿੰਦੇ ਨੇ ਅਰਜ ਉਰਜ ਕੈ ਪਚ ਮੂਆ ਚਾਰੋਂ ਵੇਦੋਂ ਮਾਹੇ। ਉਹ ਤਾਂ ਬਸ ਵੇਦਾਂ ਦੇ ਧਾਰਮਿਕ ਗ੍ਰੰਥਾਂ ਦੇ ਅੱਖਰਾਂ ਵਿੱਚ ਹੀ ਇੱਧਰ ਉੱਧਰ ਉਲਝ ਕੇ ਖਪਿਆ ਹੋਇਆ ਹੈ, ਉਹਨੂੰ ਕੋਈ ਪਰਮਾਰਥ ਦੀ ਸੋਝੀ ਨਹੀਂ। ਉਲਝਣਾਂ ਤੋਂ ਮਨੁੱਖ ਦੇ ਜੀਵਨ ਨੂੰ ਬਾਹਰ ਕੱਢਣ ਦਾ ਰਸਤਾ ਉਹਨੂੰ ਨਹੀਂ ਪਤਾ। ਉਹ ਤੇ ਆਪ ਉਹਨਾਂ ਹੀ ਵਾਸ਼ਨਾਵਾਂ ਵਿੱਚ ਗ੍ਰਸਤ ਹੈ ਜਿਨ੍ਹਾਂ ਵਾਸ਼ਨਾਵਾਂ 'ਚ ਵੇਦ ਨਾ ਪੜ੍ਹਨ ਵਾਲਾ ਗ੍ਰਸਤ ਹੈ। ਧਾਰਮਿਕ ਕਰਮਕਾਂਡ ਨਾ ਕਰਨ ਵਾਲਾ ਮਨੁੱਖ ਜਿਹੜੀਆਂ ਸਮੱਸਿਆਵਾਂ ਵਿੱਚ ਘਿਰਿਆ ਹੋਇਆ ਹੈ, ਕਰਮਕਾਂਡ ਕਰਨ ਵਾਲਾ ਵੀ ਸਮੱਸਿਆਵਾਂ 'ਚ ਘਿਰਿਆ, ਉਹਨੂੰ ਤਾਂ ਸਗੋਂ ਡਬਲ ਸਮੱਸਿਆ ਹੈ। ਇੱਕ ਤਾਂ ਉਹ ਕਰਮਕਾਂਡਾਂ 'ਤੇ ਐਨਰਜੀ ਲਾਉਂਦਾ ਹੈ, ਦੂਜਾ ਉਹਦੀਆਂ ਸਮੱਸਿਆਵਾਂ ਵੀ ਨਹੀਂ ਮਿਟਦੀਆਂ।